ਆਪਣੀ ਵੀਡੀਓ ਦੇਖ ਰਹੇ ਸਾਰਿਆਂ ਭੈਣਾਂ ਨੂੰ, ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਅੱਜ ਜਾ ਰਹੇ ਜੀ ਆਪਾਂ ਬਰੇਟਾ ਟੂ ਚੰਡੀਗੜ੍ਹ ਸੈਕਟਰ ਦਸ ਦੇ ਵਿੱਚ। ਅੱਜ ਵੀ ਆਪਣੇ ਕੋਲੇ ਘਰ ਸਮਾਨ ਲੋਡ ਹੈ ਜੀ ਤੇ ਆਪਣੇ ਨਾਲ ਸਫ਼ਰ ਕਰ ਰਹੇ ਨੇ ਗੁਰਪ੍ਰੀਤ ਸਿੰਘ ਬਾਈ ਤੇ ਆਪਾਂ। ਹਾਂਜੀ ਦੋਸਤੋ, ਆਪਾਂ ਪਟਿਆਲਾ ਕ੍ਰਾਸ ਕਰਕੇ ਆਂਗੇ। ਪਟਿਆਲਾ ਕ੍ਰਾਸ ਕਰਕੇ ਆਪਾਂ ਆ ਗਏ ਜੀ ਟੂਲ ਟੈਕਸ ਤੇ। ਪਟਿਆਲਾ ਤੇ ਰਾਜਪੁਰੇ ਦੇ ਵਿੱਚ ਟੂਲ ਟੈਕਸ ਪੈਂਦਾ ਜੀ ਇਹ। ਆਪਣੀ ਗੱਡੀ ਦੇ ਲੱਗਣਗੇ ਪੰਤਾਲੀ ਰੁਪਏ ਵਨ ਸਾਈਡ, ਟੂ ਸਾਈਡ ਦੇ ਸੱਤਰ ਰੁਪਏ ਜੀ। ਆਹ ਸਕਰੀਨ ਚ ਆ ਜਾਊਗਾ, welcome ਆ ਗਿਆ ਜੀ। ਕਹਿੰਦੇ ਲੰਘ ਜਾਓ, ਤੁਹਾਡੇ ਖਾਤੇ 'ਚੋਂ ਅਸੀਂ ਪੈਸੇ ਕੱਢ ਲਏ। ਹਾਂਜੀ ਦੋਸਤੋ, ਇਹ ਸ਼ੋਰੂਮ ਹੁਣ ਬਣੇ ਨੇਗੇ ਕੌਲੀ ਪਿੰਡ ਤੋਂ ਉਰਲੇ ਪਾਸੇ ਫੈਕਟਰੀਆਂ। ਹਾਂਜੀ ਦੋਸਤੋ, ਆਪਾਂ ਰਾਜਪੁਰੇ ਤੋਂ ਪਹਿਲਾਂ ਖੜ ਗਏ ਆ ਚਾਹ ਪੀਣ ਵਾਸਤੇ। ਔੜਕਾ ਜਿਹਾ ਜਾਂਦਾ ਚਾਹ ਦਾ, ਮੈਂ ਚਾਹ ਪੀਂਦੇ ਆਂਗੇ। ਰਾਜਪੁਰਾ ਇੱਥੋਂ ਰਹਿ ਗਿਆ ਪੰਜ ਛੇ ਕਿਲੋਮੀਟਰ ਜੀ। ਆ ਖੜੀ ਆਪਣੀ ਰਾਣੀ ਰਾਜਪੁਰਾ ਰੋਡ ਤੇ। ਤੇ ਅੱਜ ਆਪਾਂ ਘਰੋਂ ਲੇਟ ਹੋ ਗਏ ਥੋੜਾ ਜਿਹਾ, ਵਲੋਗਿੰਗ ਦੀ ਤਾਂ ਸਟਾਰਟ ਨਹੀਂ ਕੀਤਾ ਘਰੋਂ। ਆਪਾਂ ਖੜ ਗਏ ਚਾਹ ਪੀਣ ਵਾਸਤੇ ਕਾਲੂ ਦੇ ਢਾਬੇ ਤੇ। ਪਹਿਲਾਂ ਵੀ ਆਪਾਂ ਇੱਥੇ ਹੀ ਖੜਦੇ ਆਂਗੇ ਇਹ ਸਾਈਡ ਆਉਂਦੇ ਆਂਦੇ। ਹਾਂਜੀ ਦੋਸਤੋ, ਆ ਗਈ ਆਪਣੀ ਲਾਲ ਲਾਲ ਚਾਹ। ਆਪਾਂ ਨੂੰ ਹੋਰ ਦਾ ਕਾਸੇ ਦਾ ਬੈਲ ਨਹੀਂ ਹੈਗਾ, ਚਾਹ ਦਾ ਹੀ ਸ਼ੌਂਕ ਹੈਗਾ। ਤੇ ਨਾਲ ਵਾਲੇ ਬਿਸਕੁਟ। ਮੇਨ ਰੋਡ ਤੇ ਬੈਠ ਕੇ ਚਾਹ ਪੀ ਰਹੇ ਹਾਂ ਆਪਾਂ। ਹਾਂਜੀ ਦੋਸਤੋ, ਆਪਾਂ ਰਾਜਪੁਰੇ ਤੋਂ ਪੀ ਕੇ ਚਾਹ ਚੱਲ ਪਏ ਹਾਂ ਹੁਣ ਆਪਣੇ ਸਫ਼ਰ ਅੱਗੇ ਲਈ। ਆਪਾਂ ਜਾਣਾ ਚੰਡੀਗੜ੍ਹ ਸੈਕਟਰ ਦਸ ਦੇ ਵਿੱਚ। ਹਾਂਜੀ ਦੋਸਤੋ, ਆਪਾਂ ਪਹਿਲਾਂ ਬਾਹਰ ਬਾਹਰ ਦੀ ਜਾਇਆ ਕਰਦੇ, ਸੜਕ ਉਹ ਰੋਡ ਨਵਾਂ ਬਣੀ ਜਾਂਦਾ ਤਾਂ ਕਰਕੇ ਬੰਦ ਹੈਗਾ। ਆਪਾਂ ਹੁਣ ਅੰਦਰ ਦੀ ਜਾਂਦੇ ਹੁੰਦੇ ਹੈਗੇ, ਹਰ ਵਾਰ ਅੰਦਰ ਦੀ ਵਾਪਸੀ ਆ, ਅੰਦਰ ਦੀ ਹੀ ਜਾਣਾ ਹੁੰਦਾ। ਇਹ ਆਪਾਂ ਸ਼ਹਿਰ ਦੇ ਅੰਦਰ ਲੰਘੇ ਜੀ, ਰਾਜਪੁਰਾ ਸ਼ਹਿਰ ਦੇ ਅੰਦਰ। ਸ਼ਹਿਰ ਬਨੂੜ, ਬਨੂੜ ਤੋਂ ਆਪਾਂ ਜਾਵਾਂਗੇ ਜੀਰਕਪੁਰ ਬੱਤੀਆਂ। ਨਹੀਂ, ਬੱਤੀਆਂ ਨਹੀਂ ਜਾਂਦੇ ਆਪਾਂ, ਲਾਂਡਰਾਂ ਵਾਲੀ ਸਾਈਡ ਤੋਂ ਜਾਵਾਂਗੇ, ਕਿਉਂਕਿ ਨਾਲੇ ਤਾਂ ਆਪਣਾ ਇੱਕ ਟੂਲ ਟੈਕਸ ਬਚ ਜਾਊਗਾ। ਲਓ ਜੀ ਦੋਸਤੋ, ਆਪਾਂ ਬਨੂੜ ਤੋਂ ਮੁੜ ਗਏ ਹਾਂ ਖਰੜ ਵੱਲ। ਰਸਤੇ 'ਚੋਂ ਖਰੜ ਤੋਂ ਆਪਾਂ ਹੋ ਜਾਂਗੇ ਏਅਰਪੋਰਟ ਰੋਡ। ਇਹ ਜਿਹੜਾ ਰੋਡ ਹੈ ਸਾਰਾ ਟੋਟਲ ਨਵਾਂ ਬਣੀ ਜਾਂਦਾ ਜੀ, ਏਅਰਪੋਰਟ ਵਾਲਾ ਰੋਡ। ਲੁਧਿਆਣਾ ਇੱਥੋਂ ਅਠਾਨਵੇਂ ਆ, ਮਨਾਲੀ ਦੋ ਸੌ ਸਤਾਹਠ ਆ, ਖਰੜ ਛੱਤੀ ਕਿਲੋਮੀਟਰ ਹੈਗਾ। ਆਪਾਂ ਥੋੜਾ ਜਿਹਾ ਅੱਗੇ ਜਾ ਕੇ ਚੰਡੀਗੜ੍ਹ ਨੂੰ ਮੁੜ ਜਾਂਗੇ ਜੀ, ਮੋਹਾਲੀ ਨੂੰ। ਤੇ ਆਹ ਇੱਧਰ ਸਾਈਡ ਤੋਂ ਕੁਰਾਲੀ ਬਾਈਪਾਸ ਨਿਕਲ ਜਾਂਦਾ ਜੀ, ਅੱਗੇ ਵੀ ਲਾਂਡਰਾਂ, ਕੁਰਾਲੀ, ਚੰਡੀਗੜ੍ਹ ਹਵਾਈ ਅੱਡਾ। ਇਹ ਜਿਹੜਾ ਚੌਂਕ ਹੈ ਜੀ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ, ਇਹ ਚੌਂਕ ਏਅਰਪੋਰਟ ਨੂੰ ਜਾ ਰਿਹਾ ਜੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆਂਗੇ ਮੋਹਾਲੀ ਸ਼ਹਿਰ। ਇਹ ਆ ਗਿਆ ਜੀ ਆਮ ਆਦਮੀ ਪਾਰਟੀ ਦੇ ਮੰਤਰੀ ਦਾ ਦਫ਼ਤਰ। ਆਪਾਂ ਮੋਹਾਲੀ ਸ਼ਹਿਰ ਪਹੁੰਚ ਗਏ ਹਾਂ ਜੀ, ਬੱਤੀਆਂ ਚ ਆਂਗੇ, ਇੰਟਰ ਹੋ ਗਏ ਆਂਗੇ ਆਪਾਂ।
ਸਾਢੇ ਅੱਠ ਵਜੇ ਐਂਟਰੀ ਹੋਈ ਹੈ ਜੀ ਆਪਣੀ ਮੋਹਾਲੀ ਸ਼ਹਿਰ ਦੇ ਅੰਦਰ। ਆਪਾਂ ਜਾਣਾ ਖਾਸ ਚੰਡੀਗੜ੍ਹ ਦੇ ਵਿੱਚ। ਲਓ ਜੀ ਦੋਸਤੋ, ਆਪਾਂ ਚੰਡੀਗੜ੍ਹ ਦੇ ਵਿੱਚ ਐਂਟਰੀ ਕਰ ਰਹੇ ਹਾਂ ਇਸ ਟਾਈਮ ਤੇ, ਮੋਹਾਲੀ ਤੋਂ ਚੰਡੀਗੜ੍ਹ। ਲਓ ਜੀ, ਜੀ ਆਇਆਂ ਨੂੰ, welcome Chandigarh.
ਬੱਤੀਆਂ ਫੇਰ ਲੱਗੀਆਂ।
ਹਾਂਜੀ ਦੋਸਤੋ, ਆਪਾਂ ਚੰਡੀਗੜ੍ਹ ਦੇ ਵਿੱਚ ਆ। ਆਹ ਚੀਜ਼ ਬਹੁਤ ਵਧੀਆ ਲੱਗੀ ਮੈਨੂੰ, ਕਿਉਂਕਿ ਚਲੋ ਮੋਟਰਸਾਈਕਲ ਵਾਲੇ ਤਾਂ ਇੱਧਰ ਹੀ ਟੱਪੀ ਜਾਂਦੇ ਨੇ, ਕਾਰਾਂ ਵਾਲੇ। ਆਹ ਜਿਹੜੀ ਆਹ ਡਿਵਾਈਡਰ ਲੱਗਿਆ ਹੋਇਆ ਇੱਧਰ ਪੈਦਲ ਜਾਣ ਵਾਲੇ ਔਰ ਸਾਈਕਲ ਵਾਸਤੇ ਬਣਾਇਆ ਹੋਇਆ ਜੀ, ਇਹ ਸਾਈਕਲਿੰਗ ਵਾਲਿਆਂ ਵਾਸਤੇ, ਜਿਹਨੇ ਸਾਈਕਲ, ਆ ਦੇਖੋ, ਆਹ ਸਾਈਕਲ ਸਾਫ ਹੈ, ਬਹੁਤ ਵਧੀਆ ਚੀਜ਼ ਲੱਗੀ। ਹਾਂਜੀ ਦੋਸਤੋ, ਆਪਾਂ ਦਸ ਸੈਕਟਰ ਨੂੰ ਮੁੜ ਗਏ ਆਂਗੇ। ਜਿਹੜੇ ਰੋਡ ਪਹਿਲਾਂ ਆਪਾਂ ਆ ਰਹੇ ਸੀਗੇ, ਜੇ ਆਪਾਂ ਉਹ ਸਿੱਧੇ ਲੰਘ ਜਾਂਦੇ ਤਾਂ ਸੁਖਨਾ ਝੀਲ ਨੂੰ ਲੰਘ ਜਾਂਦਾ ਉਹ, ਅੱਗੇ ਅਗਲੇ ਮੋੜ ਤੇ ਸੁਖਨਾ ਝੀਲ ਹੈਗੀ। ਤੇ ਹੁਣ ਆਪਾਂ ਸੈਕਟਰ ਦਸ ਨੂੰ ਜਾ ਰਹੇ ਹਾਂਗੇ, ਜਿੱਥੇ ਆਪਾਂ ਘਰ ਸਮਾਨ ਉਤਾਰਨਾ ਗਾ। ਸਫਾਈ ਦੇਖੋ ਦੋਸਤੋ, ਚੰਡੀਗੜ੍ਹ ਕਿੰਨਾ ਸੋਹਣਾ ਵਿਊ ਆਉਂਦਾ, ਦੇਖੋ ਸਫਾਈ, ਸੜਕਾਂ ਦੇ ਆਲੇ ਦੁਆਲੇ ਹਰਿਆਲੀ। ਹਾਂਜੀ ਦੋਸਤੋ, ਆਪਾਂ ਸੈਕਟਰ ਦਸ ਦੇ ਵਿੱਚ ਪਹੁੰਚ ਗਏ ਹਾਂ ਜੀ। ਇੱਧਰ ਹੈ ਜੀ ਉਹ ਹਾਊਸ ਜਿੱਥੇ ਆਪਾਂ ਘਰ ਸਮਾਨ ਛੱਡਣਾ ਗਾ। ਕੋਠੀਆਂ ਦੇਖ ਸਕਦੇ ਹੋ ਦੋਸਤੋ ਚੰਡੀਗੜ੍ਹ ਦਸ ਸੈਕਟਰ ਦੀਆਂ, ਤੇ ਸੜਕਾਂ ਤੇ ਸਫਾਈ, ਵਾਹ ਜੀ ਵਾਹ, ਕਿਆ ਬਾਤ ਹੈ। ਪੂਰਾ ਸਿਰਾ ਹੀ ਗੱਲਬਾਤ ਹੈ ਜੀ, ਪੂਰੀ ਸਿਰਾ ਗੱਲਬਾਤ ਆ। ਇੱਧਰ ਹੈਗਾ। ਲਓ ਜੀ ਮਿੱਤਰੋ, ਆਪਾਂ ਉਸ ਲੋਕੇਸ਼ਨ ਤੇ ਪਹੁੰਚ ਗਏ ਹਾਂ ਜਿੱਥੇ ਆਪਾਂ ਡੌਗ ਕੇਜ ਦੀ ਡਿਲੀਵਰੀ ਦੇਣੀ ਆ। ਇਹ ਸਾਹਮਣੇ ਵੀਰਾ ਖੜਿਆ ਹੈਗਾ, ਇੱਥੇ ਉਤਾਰਨਾ ਜੀ ਆਪਾਂ ਡੌਗ ਕੇਜ ਆ, ਜਿੱਥੇ ਗੱਡੀ ਆਈ ਹੈਗੀ। ਹਾਂਜੀ ਦੋਸਤੋ, ਆਪਾਂ ਸਮਾਨ ਉਤਾਰਤਾ ਜੀ ਅੰਦਰ, ਤੇ ਬਸ ਥੋੜ੍ਹਾ ਜਿਹਾ ਕੰਮ ਜਿਹਾ ਵੀਰੇ ਕੋਲੇ ਤਾਰ ਕੇ ਆਪਾਂ ਉਰੇ ਖੜ੍ਹ ਗਏ। ਹਾਂਜੀ ਦੋਸਤੋ, ਆਪਾਂ ਜੋ ਇੱਥੇ ਘਰ ਸਮਾਨ ਡਿਲੀਵਰੀ ਦੇਣ ਆਏ ਸੀਗੇ, ਆਪਾਂ ਡਿਲੀਵਰੀ ਦੇ ਦਿੱਤੀ ਹੈਗੀ। ਤੇ ਹੁਣ ਆਪਾਂ ਇੱਥੋਂ ਚਾ- ਆਪਣਾ ਚੰਡੀਗੜ੍ਹ ਗਏ ਸੀ ਅੱਜ, ਆਪਣਾ ਕੰਮ ਹੋ ਗਿਆ ਜੋ ਆਪਾਂ ਕੰਮ ਕਰਨ ਆਏ ਸੀ, ਘਰ ਸਮਾਨ ਡਿਲੀਵਰੀ ਦੇਣ ਆਏ ਸੀਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਕਾਫੀ ਟਾਈਮ ਹੋ ਗਿਆ, ਗਿਆਰਾਂ ਵੱਜ ਚੁੱਕੇ ਨੇਗੇ। ਤੇ ਇੱਕ ਚੀਜ਼ ਅੱਜ ਖਾਣੀ ਭੁੱਲ ਗਏ ਸੀ ਆਪਾਂ, ਐਪਲ। ਤੇ ਮੈਂ ਕਿਹਾ ਬਾਈ ਨੂੰ, ਮੈਂ ਕਿਹਾ ਚੱਲ ਖੜ੍ਹ ਕੇ ਨੇ ਸੇਬ ਖਾ ਲੈਂਦੇ ਹੈਗੇ, ਨਾਲ ਆਪਾਂ ਖਾਈ ਜਾਂਦੇ ਹਾਂ, ਨਾਲ ਗੁਰਪ੍ਰੀਤ ਬਾਈ ਸੇਬ ਖਾਈ ਜਾਂਦਾ ਹੈ। ਆਪਣੇ ਨਾਲ ਜੁੜਨ ਲਈ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ ਜੀ। ਲਓ ਜੀ ਮਿੱਤਰੋ, ਆਪਣਾ ਕੰਮ ਹੋ ਗਿਆ ਚੰਡੀਗੜ੍ਹ ਦਸ ਸੈਕਟਰ ਦੇ ਵਿੱਚ ਫਾਈਨਲ, ਤੇ ਹੁਣ ਆਪਾਂ ਇੱਥੋਂ ਵਾਪਸੀ ਆਪਣੇ ਸ਼ਹਿਰ ਲਈ ਚੱਲ ਪਏ ਹਾਂ ਜੀ।
ਲਓ, ਤੁਹਾਨੂੰ ਜਾਂਦੇ ਵਾਰ ਇੱਕ ਹੋਰ ਦਿਖਾ ਦਈਏ ਚੰਡੀਗੜ੍ਹ ਦਾ ਕੋਠੀਆਂ ਦਾ ਝਾਕਾ। ਇਹ ਸਰਕਾਰੀ ਸਕੂਲ ਹੈ ਜੀ, ਜਿੱਥੇ ਆਪਣਾ ਘਰ ਸਮਾਨ ਉਤਾਰਿਆ। ਇਹ ਚੰਡੀਗੜ੍ਹ ਸਕੂਲ ਆਪਾਂ ਜਮੀ ਇਹਦੇ ਨਾਲ ਲੱਗਵਾ ਆ ਜਾਂਦਾ ਹਰਿਆਣਾ ਜੀ, ਜਮੀ ਬਾਰਡਰ ਦੇ ਉੱਤੇ ਆਂਗੇ।